ਇਹ ਅੰਦਰ ਤੇ ਬਾਹਰ ਦੋਵੇਂ ਪਾਸੇ ਮਾਰਕੀਟ ਬਣੀ ਹੋਈ ਹੈਗੀ ਤੇ ਕੁੱਲ ਸਮਾਨ ਮਿਲਦਾ ਇੱਥੋਂ, ਜੋ ਮਰਜ਼ੀ ਲੈ ਲਓ। ਆਜੋ ਖੁਸ਼ੀ, ਇੱਧਰ ਨੂੰ ਦੇਖਦੇ ਹਾਂ ਥੋੜਾ ਜਿਹਾ। ਸਾਰੀ ਮਾਰਕੀਟ ਘੁੰਮ ਫਿਰ ਕੇ ਦੇਖ ਰਹੇ ਹਾਂ। ਆਹ ਦੇਖ ਲਓ, ਆਹ ਔਰੇਂਜ ਜੂਸ ਵੇਚੀ ਜਾਂਦੇ ਤੇ ਇਹ ਇਹਨਾਂ ਦਾ ਸੰਤਰੇ ਵਾਲਾ ਜੂਸ ਆਇਆ ਹੁੰਦਾ, ਜਿਵੇਂ ਆਪਣੇ ਬੱਸ ਸਟੈਂਡ ਤੇ ਨੀ ਘੋਲ ਕੇ ਜੇ ਵੇਚਦੇ ਹੁੰਦੇ, ਇਹਨਾਂ ਦਾ ਇਹਨਾਂ ਦੇ ਸਟੈਂਡਰਡ ਦੇ ਹਿਸਾਬ ਨਾਲ ਹੈ। ਵਿੱਚ ਪਾਣੀ ਉਹ ਪਾਈ ਜਾਂਦੇ ਮੈਨੂੰ ਲੱਗਦਾ।
ਪਹਿਲਾਂ ਰਿਪਨ ਜਦੋਂ ਅਸੀਂ ਛੋਟੇ ਹੁੰਦੇ ਸੀ, ਜਦੋਂ ਅਸੀਂ ਨਾਨਕੇ ਜਾਣਾ ਹੁੰਦਾ ਨਾ, ਪਟਿਆਲੇ ਬੱਸ ਸਟੈਂਡ ਦੇ ਇੱਕ ਨੰਬਰ ਕਾਊਂਟਰ ਕੋਲੇ ਨਾ ਆਹ ਔਰੇਂਜ ਹਾਂ ਬਰਾਊਨ ਕਲਰ ਦਾ ਆ, ਉਹ ਘੁੰਮਦੇ ਜੇ ਰਹਿੰਦੇ ਹੁੰਦੇ।
ਉਹ ਹਰ ਬੱਸ ਸਟੈਂਡ ਤੇ ਲੱਗਿਆ ਹੁੰਦਾ ਸੀ, ਸੰਗਰੂਰ ਵੀ ਹੁੰਦਾ ਸੀ, ਮੈਨੂੰ ਪਤਾ, ਮੈਂ ਵੀ ਪੀਤਾ ਆਹ ਘੁੰਮਦੇ ਰਹਿੰਦੇ, ਕਾਫੀ ਜਣਿਆਂ ਨੇ ਪੀਤਾ ਹੋਣਾ।
ਹਾਂ, ਉਹ ਚੀਜ਼ ਦੀ ਯਾਦ ਆ ਗਈ ਮੈਨੂੰ ਦੇਖ ਕੇ।
ਹਾਂਜੀ, ਉਹ ਉਹ ਚੀਜ਼ ਹੈ।
ਆਪਣੇ ਹੁਣ ਤਾਂ ਨਹੀਂ ਹੈਗੇ ਰਿਪਨ ਉਹ।
ਕੁਛ ਕੁਛ ਨਾ ਤੁਹਾਨੂੰ ਅਫਰੀਕਾ ਦੀ ਵੀ ਵਾਈਬ ਆਊਗੀ ਇੱਥੇ, ਇੰਡੀਆ ਦੀ ਤਾਂ ਹੈਗੀ ਆ, ਸਾਊਥ ਇੰਡੀਆ ਦੀ, ਮਤਲਬ ਜਿਵੇਂ ਅਫਰੀਕਨ ਕੰਟਰੀਜ਼ ਦੇ ਸਿਮਿਲਰ ਤੁਹਾਨੂੰ ਲੱਗੂਗਾ ਹਨਾ। ਆਹ ਸਾਰੀਆਂ ਚੀਜ਼ਾਂ ਖਾਣ ਪੀਣ ਦੀਆਂ ਹੋਰ ਦੁਕਾਨਾਂ ਦੇਖ ਕੇ। ਬੋਲਾ, ਇਹ ਮਾਰਕੀਟ ਆ ਜੀ ਸਾਰੀ ਜਿੰਨੀ ਤੁਹਾਨੂੰ ਘੁਮਾਈ ਹੈਗੀ। ਦੁਪਹਿਰ ਦਾ ਟਾਈਮ ਹੈ, ਰੌਣਕ ਮੇਲਾ ਹਜੇ ਘੱਟ ਹੈ, ਸ਼ਾਮ ਨੂੰ ਤਾਂ ਬਹੁਤ ਭੀੜ ਹੁੰਦੀ ਹੈ। ਅਸੀਂ ਇੱਕ ਦੋ ਵਾਰੀ ਪਹਿਲਾਂ ਆਏ ਸੀ, ਅੱਜ ਸੋਚਿਆ ਅਸੀਂ ਤੁਹਾਨੂੰ ਸਾਰੀ ਇਹ ਮਾਰਕੀਟ ਦਿਖਾਈਏ। इधर ही रहने वाला है?
जी।
इधर Fiji में?
Fiji में है।
ठीक है, इंडिया से वैसे?
आप
फिजियन हो या इंडो फिजियन?
इंडो फिजन हो।
इंडो फिजियन हो, ठीक है।
जी।
कैसा लग रहा है? गुड है।
अच्छा लग रहा है, Fiji अच्छा देश है।
ਗਰਮੀ ਤੋਂ ਥੋੜੀ ਜਿਹੀ ਰਾਹਤ ਪਾਈ ਜਾ ਰਹੀ ਹੈ ਜੂਸ ਜਾਸ ਪੀ ਕੇ, ਤੇ ਕਿਉਂਕਿ ਗਰਮੀ ਇੰਨੀ ਕੁ ਜ਼ਿਆਦਾ ਨਾ ਯਾਰ, ਅੱਗ ਲੱਗੀ ਪਈ ਆ, ਸੌਂ ਲੱਗੇ। ਮੈਂ ਤੁਹਾਨੂੰ ਜਿਵੇਂ ਪਹਿਲਾਂ ਬੋਲ ਕੇ ਨਾ, ਭਾਦੋਂ ਦਾ ਮਹੀਨਾ ਐ ਲੱਗਦਾ ਜੇ ਹਵਾ ਦਾ ਇੱਕ ਬੁੱਲਾ ਵੀ ਆ ਜਾਏ ਨਾ ਠੰਡਾ, ਸਾਰ ਪਾ ਦੇ ਚੂਈ ਜਾਂਦੇ ਆ। ਬਾਹਲੀ ਪੜਦਾ ਹੈ ਭਰਾਵੋ ਆਹ ਦਿਨਾਂ 'ਚ ਨਾ। ਮੰਨ ਲਓ ਮੈਂ ਤੁਹਾਨੂੰ ਦੱਸਾਂ ਵੀ ਆਈਲੈਂਡ ਤੇ ਕਿਸੇ ਤੇ ਆਉਣ ਦਾ ਫਾਇਦਾ ਨਹੀਂ ਹੈਗਾ, ਮਤਲਬ ਜ- ਖਾਸ ਕਰਕੇ ਅਪ੍ਰੈਲ ਮਈ ਦੇ ਮਹੀਨੇ, ਉਹਨਾਂ ਮਹੀਨਿਆਂ 'ਚ ਜ਼ਿਆਦਾ, ਜੂਨ 'ਚ ਜਦੋਂ ਆਸਟ੍ਰੇਲੀਆ 'ਚ ਠੰਡਾਂ ਪੈਂਦੀਆਂ, ਉਦੋਂ ਇਹਨਾਂ ਆਈਲੈਂਡਸ ਤੇ ਘੁੰਮਣ ਆਵੇ, ਉਦੋਂ ਇੱਥੇ ਥੋੜ੍ਹਾ ਜਿਹੀ ਗਰਮੀ ਘੱਟ ਹੁੰਦੀ ਹੈ, ਰਾਹਤ ਹੁੰਦੀ ਹੈ।
ਅੱਜ ਤਾਂ ਅਸੀਂ ਫਿਰ ਵੀ ਵੈਦਰ ਚੈੱਕ ਕਰਕੇ ਆਏ ਸੀ ਆਹ ਵੀ।
ਸੋ ਹਾਂਜੀ, ਅੱਜ ਫੇਰ ਵੀ ਇੰਨਾ ਸ਼ੁਕਰ ਆ ਵੀ ਅੱਜ ਬੱਦਲ ਆ, ਬੱਦਲ ਕਰਕੇ ਵੀ ਥੋੜ੍ਹੀ ਜਿਹੀ ਹੁਮਸ ਹੈ, ਗੁੰਮ ਵੱਧ ਹੈ। ਜਿੱਦੇ ਤਿੱਖੀ ਧੁੱਪ ਹੋਵੇ ਨਾਲ, ਉਹਦੇ ਦਾ ਖੜਨਾ ਮੁਸ਼ਕਲ ਹੋ ਜਾਂਦਾ, ਇੰਨੀ ਗਰਮੀ ਹੋ ਜਾਂਦੀ ਹੈ ਇੱਥੇ। ਆ ਜਿੰਨੀਆਂ ਨਾ ਚੀਜ਼ਾਂ ਤੁਹਾਨੂੰ ਅਸੀਂ ਹੁਣ ਦਿਖਾਵਾਂਗੇ ਤੇ ਬੋਲਾ
Bula, bula.
ਤੇ ਇਹ ਸਾਰਾ ਇਹਨਾਂ ਦਾ ਬ੍ਰੇਕਫਾਸਟ ਆਈਟਮਸ ਨੇ ਹੈਗੀਆਂ, ਤੇ ਇਹ ਬ੍ਰੇਕਫਾਸਟ 'ਚ ਕੀ ਕੁਛ ਖਾਂਦੇ ਆ, ਸਾਰੀਆਂ ਚੀਜ਼ਾਂ ਲੋਕਲ ਬਹੁਤ ਆ ਇੱਥੇ। ਬੋਲਾ, ਆਹ ਦੇਖੋ ਇਹਨਾਂ ਦਾ ਬ੍ਰੈਡ ਆ, ਉੱਤੇ ਚੀਜ਼
ਮਤਲਬ ਘਰ ਦਾ ਬਟਰ, ਘਰ ਦਾ ਬਟਰ ਚੀਜ਼ ਜੋ ਵੀ ਆਪਾਂ ਕਹਿ ਸਕਦੇ ਹਾਂ, ਥੱਲੇ ਬਰਾਊਨ ਬ੍ਰੈਡ ਹੈ ਹਨਾ, ਉਹ ਲਾਇਆ ਹੋਇਆ ਇਹਨਾਂ ਨੇ।
ਆ, ਰੋਟੀ ਰੋਟੀ ਇਹ ਵੀ ਲੋਕ ਖਾਂਦੇ ਆ, ਰੋਲ, ਹਾਂ ਇਹ ਵੀ ਖਾਂਦੇ ਆ।
ਰੋਲ ਰੋਲ ਹੈ ਇਹ।
ਤੇ ਅੱਗੇ ਤੁਹਾਨੂੰ ਹਾਂਜੀ
ਉਧਰ ਉਹ ਕੇਕ ਦੀ, ਜਿਵੇਂ ਕੇਕ ਬਨਾਨਾ ਕੇਕ ਹੁੰਦਾ, ਚਾਕਲੇਟ ਕੇਕ ਹੁੰਦਾ, ਉਹ ਬਣਿਆ, ਪੁਡਿੰਗ ਹੈ ਜਿਵੇਂ ਆ ਪਈ ਹੈ।
ਬਨਾਨਾ ਕਾਹਦਾ ਪੁਡਿੰਗ ਤਿੰਨ ਡਾਲਰ ਦਾ ਇਹ ਕੀ ਹੈ ਇਹ ਖੁਸ਼ੀ?
ਬਨਾਨਾ ਪੁਡਿੰਗ।
ਮੈਨੂੰ ਤਾਂ ਪਤਾ ਨਹੀਂ।
ਇਹ ਜਿਵੇਂ ਆਪਾਂ ਬੇਕਰੀ ਦੇ ਸਟੱਫ ਨਹੀਂ ਹੁੰਦਾ, ਕੁਕੀਜ਼, ਕੁਕੀਜ਼ ਹੈ।
ਬੁਲਾ ਹੂੰ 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 ਤੇ ਆਹ ਡਰਿੰਕ ਕੋਕਾ ਕੋਲਾ ਚ ਦੇਖੋ, ਇਹ ਭਰ ਭਰ ਆ ਦੂਜਾ ਵੇਚੀ ਜਾਂਦੇ ਆ ਆਪਦੇ ਵਾਲਾ ਮਟੀਰੀਅਲ।
ਆ ਬਰਗਰ ਵੀ ਆ ਗਏ,
ਸਪਰਾਈਟ, ਸਪਰਾਈਟ ਵੀ ਇੱਕੋ ਜਿਹਾ, ਸਾਰੀਆਂ ਬੋਤਲਾਂ 'ਚ ਭਰ ਭਰ ਵੇਚਦੇ ਆ ਇਹ। ਤੇ ਆਹ ਬਰਗਰ ਆ ਗਏ ਜੀ ਇਹਨਾਂ ਦੇ।
ਬਰਗਰ, ਐਗ ਬਰਗਰ।
ਤੇ ਆਹ ਦੇਖੋ ਐਗ ਬਰਗਰ ਤਿੰਨ ਤਿੰਨ ਡਾਲਰ ਦਾ ਇਹ ਇੱਕ ਹੈ।
ਆ ਤੁੰਨਾ ਕਹਿੰਦੇ ਨੇ ਰਿਪਨ ਇਹਨੂੰ ਇਹ।
ਅੱਛਾ, ਤੁੰਨਾ ਬੋਲਦੇ ਇਹਨੂੰ। ਤੇ ਖੁਸ਼ੀ, ਮੈਨੂੰ ਲੱਗਦਾ ਯਾਰ ਇੱਥੇ ਜਿਵੇਂ ਫੂਡ ਚੇਨਜ਼ ਹੈ ਨਹੀਂ ਗੀਆਂ ਹਨਾ, ਕਿ ਹੈਗੀਆਂ, ਆਪਾਂ ਦੇਖੀਆਂ ਨਹੀਂ।
ਮੈਂ ਇੱਕ ਉਹ ਦੇਖੀ ਸੀਗੀ ਮੈਕਡੋਨਲਡਸ, ਮੈਂ ਗੂਗਲ ਮੈਪ ਤੇ ਪਾ ਕੇ ਦੇਖਿਆ, ਇੱਕ ਹੈਗਾ I think.
ਹੂੰ ਅੱਛਾ, ਨਾਂਡੀ ਦੇ ਵਿੱਚ।
ਹਾਂਜੀ, ਇੱਕ ਹੈਗਾ, ਉਹ ਵੀ ਬਾਹਰ ਬਾਹਰ ਨਾਂਡੀ ਤੋਂ ਬਾਹਰ ਬਾਹਰ ਜੇ ਆ, ਜਿੰਨਾ ਕੁ ਗੂਗਲ ਮੈਪ ਤੇ ਦੇਖਿਆ ਆਪਾਂ ਨੇ।
ਹਾਂ ਹਾਂ ਹਾਂ। ਤੇ ਬਾਕੀ ਮੈਨੂੰ ਐ ਲੱਗਦਾ ਵੀ ਜ਼ਿਆਦਾ ਇਹ ਲੋਕਲੀ ਆਪਦਾ ਫੂਡ ਖਾਂਦੇ ਆ।
ਹਾਂਜੀ, ਇਹ ਜ਼ਿਆਦਾਤਰ ਆਪਦਾ ਲੋਕਲ, ਕਿਉਂਕਿ ਅਮ, ਮੈਨੂੰ ਇਹ ਲੱਗਦਾ ਮੈਕਡੋਨਲਡਸ ਜ਼ਿਆਦਾ ਪੈਸੇ ਵਾਲਿਆਂ ਦੀ ਖੇਡ ਹੈ, ਨਾ? ਤੇ ਇਹ ਜਿੰਨੇ ਕੁ ਜੋਗੇ ਹੈਗੇ ਨੇ ਆਪਦੇ ਥੋੜੇ ਚ ਹੀ ਗੁਜ਼ਾਰਾ ਕਰਦੇ ਲੋਕਲ।
ਆ ਹੂੰ ਹੂੰ ਆਪਦਾ ਆਪਦਾ ਜ਼ਿਆਦਾ ਫੂਡ ਬਣਾਉਂਦੇ ਆ ਸਾਰੀ, ਤਾਂ ਕਰਕੇ ਆਪਦੀ ਇਹਨਾਂ ਦੀ ਇਹ ਸਾਰੀ ਮਾਰਕੀਟ ਸੀ ਜੀ ਜਿੰਨੀ ਤੁਹਾਨੂੰ, ਹਾਂਜੀ, ਜਿੰਨੀ ਤੁਹਾਨੂੰ ਦਿਖਾਈ ਆ।
ਜਿੰਨੇ ਇੱਥੋਂ ਦੇ ਲੋਕਲ ਲੋਕ ਨੇ, ਉਹ ਆਪਦੇ ਆਪਦੇ ਜੋਗਾ ਕੀ ਗੁਜ਼ਾਰਾ ਕਰਦੇ ਬਸ। ਖਾਂਦੇ ਵੀ ਆਹੀ ਨੇ।
ਤੇ ਹੁਣ ਜੀ ਅਸੀਂ ਇੱਧਰਲੇ ਪਾਸੇ ਅੱਗੇ ਨੂੰ ਜਾਣਾ ਤੇ ਨਾਲ ਨਾਲ ਤੁਹਾਨੂੰ ਅੱਗੇ ਨੂੰ ਇੱਧਰ ਨੂੰ ਚੱਲ ਕੇ ਦਿਖਾਉਂਦੇ ਆ। ਅੱਗੇ ਨਾ ਇੱਧਰ ਬੱਸ ਸਟੈਂਡ ਆ ਗਿਆ ਸਾਰਾ। ਬੱਸਾਂ ਵੀ ਇੱਥੇ ਪਤਾ ਕਿਹੜੀਆਂ ਚੱਲਦੀਆਂ ਨੇ? ਸਾਊਥ ਇੰਡੀਆ ਵਾਲੀਆਂ, ਜਿਹੜੇ ਜਿਹਦੇ ਸ਼ੀਸ਼ੇ ਨਹੀਂ ਹੁੰਦੇ ਨਾ, ਨਾ ਬੂਹਾ ਨਾ ਬਾਰੀ, ਖੁੱਲੀਆਂ ਹੁੰਦੀਆਂ, ਉਹ ਬੱਸਾਂ ਚੱਲਦੀਆਂ, ਤੁਹਾਨੂੰ ਦਿਖਾਵਾਂਗੇ ਤੇ ਅੱਗੇ ਜਾ ਕੇ।
ਨਾ ਬੂਹਾ ਨਾ ਬਾਰੀ। ਇਹਨੂੰ ਦਿਖਾਉਣ ਦਾ ਵੀ ਕਾਰਨ ਪਤਾ ਕੀ ਸੀ?
ਹਾਂਜੀ,
ਅਸੀਂ ਕੱਲ ਜਦੋਂ ਦੇਖਿਆ ਮੀਂਹ ਪਿਆ, ਇਹਨਾਂ ਨੇ ਨਾ ਉਹਦੇ ਸ਼ਟਰ ਜੇ ਲਾ ਲਏ,
ਮੀਂਹ ਪਿਆ ਉਹਦੇ ਪਰਦੇ ਸਿੱਟ ਲਏ, ਤੇ ਜਦੋਂ ਮੀਂਹ ਨਹੀਂ ਹੁੰਦਾ ਉਦੋਂ ਉਹਦੇ ਪਰਦੇ ਤਾਹਾਂ ਕਰ ਦਿੰਦੇ ਆ।
ਚੱਕ ਲੈਂਦੇ ਨੇ,
ਜਿਵੇਂ ਆਪਣੇ ਜੀਪ ਨਹੀਂ ਹੁੰਦਾ ਸੀ ਪਹਿਲਾਂ, ਜੀਪਾਂ ਚੱਲਦੀਆਂ ਹੁੰਦੀਆਂ, ਜੀਪਾਂ ਦੇ ਵਿੱਚ ਉਹ ਕੱਪੜਾ ਤਾਹਾਂ ਕਰਦੇ, ਕੱਪੜਾ ਹੇਠਾਂ ਕਰਦੇ, ਉਦਾਂ ਦਾ ਕੰਮ ਹੈ।
ਮਤਲਬ ਸ਼ੀਸ਼ੇ ਸ਼ੀਸ਼ੇ ਕੁਛ,
ਤੇ ਜਿਹੜੀ ਇੱਥੇ ਫੂਡ ਚੇਨਸ ਦੀ ਗੱਲ ਕਰਦੇ ਸੀ ਅਸੀਂ ਵੀ ਬਹੁਤ ਹੈਗੀਆਂ, ਪਰ ਬਹੁਤ ਰੇਅਰ ਆ, ਬਹੁਤ ਤੁਹਾਨੂੰ ਘੱਟ ਮਿਲਣਗੀਆਂ।
ਮਤਲਬ ਇਹ ਨਹੀਂ ਹੈਗਾ ਵੀ ਹਰ ਕਾਰਨਰ ਤੇ ਮਿਲਣਗੇ।
ਸ ਹਾਂਜੀ, ਸਬਵੇ, ਸਟਾਰਬਕ ਉਹ ਤਾਂ ਬਹੁਤ ਘੱਟ ਹੈ। ਤੇ ਜਿਹੜਾ ਇੱਕ ਮੈਕਡੀ ਖੁਸ਼ਗੰਜ ਸੀ, ਉਹ ਵੀ ਇੰਟਰਨੈਸ਼ਨਲ ਏਅਰਪੋਰਟ ਦੇ ਕੋਲ ਹੈ, ਕਿਉਂਕਿ ਬਾਹਰੋਂ ਬੂਹਰੋਂ ਜੇ ਕੋਈ ਲੋਕ ਆਉਂਦੇ, ਜੇ ਕਿਸੇ ਨੇ ਖਾਣਾ ਹੁੰਦਾ ਤਾਂ ਖਾ ਲੈਂਦੇ। ਪਰ ਜਿਹੜੇ ਲੋਕਲ ਫਿਜ਼ੀਅਨ ਲੋਕ ਆ, ਮਤਲਬ ਇੱਥੋਂ ਦੇ, ਤੇ ਉਹ ਇਸੇ ਤੇ ਪ੍ਰੋਪਰ ਟਿਕੇ ਹੋਏ ਆ, ਇਹਨਾਂ ਦਾ ਜਿਹੜਾ ਲੋਕਲ ਫੂਡ ਆਪਦਾ ਹੀ ਖਾਂਦੇ ਆ। ਸੋ ਆਜੋ ਆਪਾਂ ਅੱਗੇ ਨੂੰ ਚੱਲਦੇ ਹਾਂ ਜੀ ਹੁਣ।
ਆ ਸਿਰਫ ਨੇ ਇੱਧਰ ਵੀ ਚੱਲਦੇ ਆ।
ਇਹੋ ਜਿਹੀਆਂ ਗਲੀਆਂ ਜੀ ਕੁਛ ਇਹ ਟਾਊਨ ਦੀਆਂ। ਪਾਪੂਲੇਸ਼ਨ ਨਾਲੇ ਇਹਨਾਂ ਦੀ ਕਹਿੰਦੇ ਦਸ ਕੁ ਲੱਖ ਹੈ, ਪਰ ਯਾਰ ਭੀੜ ਭੜੱਕਾ ਵਾਹਵਾ, ਪਤਾ ਨਹੀਂ ਸ਼ਹਿਰਾਂ 'ਚ ਹੀ ਲੋਕ ਜ਼ਿਆਦਾ ਰਹਿੰਦੇ, ਹੋਰ ਕਿਤੇ ਰਹਿੰਦੇ ਨਹੀਂ। ਤੇ ਟ੍ਰੈਫਿਕ ਵੀ ਇੰਨੀ ਕੁ ਜ਼ਿਆਦਾ ਦੇਖ ਰਹੇ ਹਾਂ ਅਸੀਂ ਇਹ ਟਾਊਨ ਦੇ ਵਿੱਚ, ਤੇ ਗੱਡੀਆਂ ਤੁਰਦੀ ਹੀ ਨਹੀਂ ਹੈਗੀਆਂ, ਇੰਨਾ ਜਾਮ ਹੈ ਤੇ ਬੁਰਾ ਹਾਲ ਹੀ ਆ। ਸੋ ਇਹੋ ਜਿਹਾ ਜੀ ਕੁਛ ਸਾਰਾ ਜਿੰਨਾ ਤੁਹਾਨੂੰ ਦਿਖਾ ਰਹੇ ਹਾਂ।
ਇਹ ਅਸੀਂ ਪਹੁੰਚ ਗਿਆ ਹੁਣ ਨੈਂਡੀ ਸਿਟੀ ਦੇ ਬਾਜ਼ਾਰ ਦੇ ਵਿੱਚ, ਤੇ ਮੈਂ ਤੁਹਾਨੂੰ ਦੱਸਦਾ, ਲਿਖਣ ਦੇ ਵਿੱਚ ਇਹ ਐਨ ਏ ਡੀ I ਨਾਦੀ ਆਉਂਦਾ ਤੇ ਬੋਲਣ ਦੇ ਵਿੱਚ ਇਹਨੂੰ ਨਾਂਡੀ ਬੋਲਦੇ ਆ। ਪਹਿਲਾਂ ਵੀ ਤੁਹਾਨੂੰ ਦੋ ਕੁ ਦਿਨ ਪਹਿਲਾਂ ਸ਼ਹਿਰ ਇਹ ਸਾਰਾ ਬਾਜ਼ਾਰ ਘੁਮਾਇਆ, ਦਿਖਾਇਆ ਸੀਗਾ, ਤੇ ਉਦਣ ਸਾਡੀਆਂ ਤੇ ਕੁਛ ਕੁ ਚੀਜ਼ਾਂ ਘੁੰਮਣ ਫਿਰਨ ਦੇਖਣ ਵਾਲੀਆਂ ਰਹਿ ਗਈਆਂ ਸੀਗੀਆਂ, ਤੇ ਉਹ ਸੋਚਿਆ ਅੱਜ ਦੁਬਾਰੇ ਬਾਜ਼ਾਰ ਦੇ ਵਿੱਚ ਥੋੜਾ ਜਿਹਾ ਆਪਾਂ ਕਵਰ ਕਰਦੇ, ਨਾਲ ਨਾਲ ਤੁਹਾਨੂੰ ਦਿਖਾਉਂਦੇ। ਇੱਧਰ ਦੇਖੋ, ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਲੋਕ ਸ਼ਾਪਿੰਗ ਕਰਨ ਦੇ ਲਈ ਆਉਂਦੇ ਆ ਸਾਰੇ, ਤੇ ਲੋਕਲ ਜਿੰਨੇ ਪਿੰਡ ਪੁੰਡ ਪੈਂਦੇ ਆ ਨਾ, ਜਿਵੇਂ ਤੁਹਾਨੂੰ ਦਿਖਾਏ ਆ, ਤੇ ਉਹਨਾਂ ਨੂੰ ਇਹ ਮੇਨ ਜਿਹੜਾ ਸਿਟੀ ਬਾਜ਼ਾਰ ਮੇਨ ਇਹੀ ਪੈਂਦਾ ਹੈਗਾ। ਸੋ ਹੁਣ ਆਪਾਂ ਜੀ ਇੱਧਰਲੇ ਪਾਸੇ ਜਿਹੜਾ ਜਾ ਰਹੇ ਆ, ਇੱਧਰ ਮਾਰਕੀਟ ਹੈਗੀ, ਤੇ ਜਿਹਨੂੰ ਲੋਕਲ ਮਾਰਕੀਟ, ਵੈਜੀਟੇਬਲ ਮਾਰਕੀਟ ਵੀ ਕਹਿ ਸਕਦੇ ਆ, ਤੇ ਉਹ ਦੇਖਣੀ ਆ ਅਸੀਂ। ਤੇ ਉਹ ਮਤਲਬ ਲੱਗਦੀ ਤਾਂ ਡੇਲੀ ਹੈਗੀ। ਤੇ ਨਾਲ ਹੀ ਤੁਹਾਨੂੰ ਨਾ ਇੱਕ ਮੈਂ ਹੋਰ ਦੱਸਦਾ, ਇੱਥੇ ਬਾਜ਼ਾਰ ਦੇ ਵਿੱਚ ਨਾ ਜਿੰਨੇ ਮਤਲਬ ਲੋਕ ਫਿਰਦੇ ਆ, ਤੇ ਇਹਨੂੰ ਦੇਖ ਕੇ, ਇਹਨਾਂ ਦੇ ਮੂੰਹ ਦੇਖ ਕੇ ਅਲੱਗ ਹੀ ਇੱਥੇ ਪਛਾਣ ਆ ਜਾਂਦੀ ਹੈ ਵੀ ਕਿਹੜਾ ਕਿੱਥੋਂ ਬਿਲੋਂਗ ਕਰਦਾ ਹੈ, ਹਨਾ। ਆਹ ਦੇਖੋ, ਜਿਵੇਂ ਆਹ ਬੰਦੇ ਆ, ਤੁਹਾਨੂੰ ਮੈਂ ਨਾ ਥੋੜਾ ਜਿਹਾ ਸਮਝਾਉਣਾ, ਜਿਹੜੇ ਨਾ ਲੋਕਲ ਜਿਹੜੇ ਜਮਾ ਫਿਜੀਅਨ ਨੇ, ਫਿਜੀਅਨਾਂ ਦੇ ਜਿਹੜੇ ਜਾਂ ਮੂੰਹ ਮਹਾਂਦਰੇ ਹੈਗੇ, ਤੇ ਉਹ ਬਿਲਕੁਲ ਹੀ ਅਫਰੀਕਨ ਲੋਕਾਂ ਨਾਲ ਮਿਲਦੇ ਜੁਲਦੇ। ਅਸਲ 'ਚ ਜਿੰਨੇ ਵੀ ਆਈਲੈਂਡ ਹੈ, ਕੱਲਾ ਫਿਜੀ ਨਹੀਂ, ਫਿਜੀ ਦੇ ਨੇੜੇ ਹੋਰ ਵੀ ਟੋਂਗਾ, ਤੁਲਵੂ, ਵਨਾਤੂ ਤੇ ਸਮੋਆ, ਬਹੁਤ ਸਾਰੇ ਆਈਲੈਂਡ ਹੈ। ਸਾਰੇ ਆਈਲੈਂਡਸ ਦੇ ਮੂੰਹ ਮਹਾਂਦਰੇ ਕਹਿੰਦੇ ਸੇਮ ਆ। ਮਤਲਬ ਪਪੂਆ ਨਿਊ ਗਾਨਾ ਪੀ ਐਨ ਜੀ ਪੈਂਦਾ ਹੈਗਾ। ਈਵਨ ਜੇ ਆਪਾਂ ਆਸਟ੍ਰੇਲੀਆ ਦੀ ਗੱਲ ਕਰੀਏ ਨਾ, ਆਸਟ੍ਰੇਲੀਆ 'ਚ ਵੀ ਜਿਹੜੇ ਅਬਰੀਜਨਲ ਲੋਕ ਨੇ, ਜਿਹਨੇ ਕ੍ਰਿਕਟ ਦੇਖੀ ਆ ਤੇ ਉਹਨਾਂ ਨੂੰ ਪਤਾ ਹੋਣਾ, ਸਾਈਮਡ ਸਾਈਮਡ ਹੁੰਦਾ ਸੀ ਕਿ ਐਂਡਰਿਊ ਸਾਈਮਡ ਮਤਲਬ ਖਿਡਾਰੀ ਹੁੰਦਾ ਸੀ, ਉਹਦੇ ਮੂੰਹ ਮਹਾਂਦਰੇ ਕਹੇ ਸੀ। ਬਾਕੀ ਰਿੱਕੀ ਪੌਂਟਿੰਗ ਵਰਗੇ ਦੇ ਕਹੇ ਸੀ, ਉਹ ਗੋਰੇ ਆ, ਤੇ ਉਹਨਾਂ ਦੇ ਐਂਡਰਿਊ ਸਾਈਮਡ ਨਾਲ ਇਹਨਾਂ ਦੇ ਮੂੰਹ ਮਹਾਂਦਰੇ ਚੌੜੇ ਚੌੜੇ ਨੱਕ, ਵੱਡੇ ਵੱਡੇ ਬੁੱਲ, ਉਵੇਂ ਦੇ ਮਹਾਂਦਰੇ ਇਹਨਾਂ ਦੇ। ਤੇ ਹੁਣ ਆਪਾਂ ਅੱਗੇ ਅੱਗੇ ਚੱਲਦੇ ਹਾਂ ਜੀ, ਇੱਧਰ ਨੂੰ ਮਾਰਕੀਟ ਆਉਣੀ ਹੈਗੀ ਸਾਹਮਣੇ ਵਾਲੇ ਪਾਸੇ। ਪਰ ਲੋਕ ਨਾਈਸ ਆ ਯਾਰ, ਦਿਲ ਦੇ ਮਾੜੇ ਨਹੀਂ ਹੈਗੇ, ਬਹੁਤ ਵਧੀਆ ਲੋਕ ਨੇ ਇਹ। ਇਹ ਸਾਰਾ ਨੈਂਡੀ ਸਿਟੀ ਆ, ਜਿਹਨੂੰ ਇੱਧਰ ਆ ਸ਼ਹਿਰ ਦੀਆਂ ਗਲੀਆਂ ਆ ਗਈਆਂ, ਇਹੋ ਜਿਹੀਆਂ ਗਲੀਆਂ, ਕੁਛ ਪਿੰਡ ਆ ਜਾਂਦਾ, ਪਿੰਡਾਂ ਵਾਲਾ ਸਿਟੀ ਮੈਂ ਫੇਰ ਕਹਿੰਦੇ ਨੇ। ਵੈਸੇ ਮੈਨੂੰ ਆਪਾਂ ਨੂੰ ਉਦਣ ਬਾਈ ਨੇ ਦੱਸਿਆ ਸਿਟੀ ਨਹੀਂ, ਇਹ ਟਾਊਨ ਆ। ਇੱਧਰਲੇ ਪਾਸੇ ਦੱਸਿਆ ਸੀ ਨਾ ਖੁਸ਼ੀ, ਜਿਹੜੀ ਮਾਰਕੀਟ ਆ।
ਹਾਂਜੀ, ਆਪਾਂ ਮਾਰਕੀਟ ਹੀ ਚੱਲਦੇ ਆ, ਨਾਲੇ ਪਤਾ ਲੱਗੋ ਵੀ ਮਹਿੰਗਾਈ ਕਿੰਨੀ ਕੁ ਆ।
ਆ ਤੁਹਾਨੂੰ ਨਾਲੇ ਬਾਜ਼ਾਰ ਆ, ਦੇਖੋ ਕੋਕਾ ਕੋਲਾ। ਇਹ ਆਈਲੈਂਡ ਦੇਖਿਆ ਸੀ, ਹੋਰ ਦੇਖਿਆ ਕੱਚ ਵਾਲੀਆਂ ਬੋਤਲਾਂ 'ਚ ਕੋਲਾ ਆਉਂਦਾ ਬਹੁਤ ਸਾਰਾ ਆਪਣੇ, ਜਿਹੜਾ ਕਾਫੀ ਹੱਦ ਤੱਕ ਬੰਦ ਹੋ ਗਿਆ। ਆਹ ਸਾਹਮਣੇ ਆ ਗਈ ਖੁਸ਼ੀ ਮਾਰਕੀਟ।
ਸਬਜ਼ੀ ਮੰਡੀ। ਹਾਂਜੀ ਹਾਂਜੀ, ਇੱਥੋਂ ਦੀ ਉਤਾਰ ਲਓ। ਜਿਹੜੇ ਨਾ ਵੱਡੇ ਡਿਵੈਲਪਡ ਕੰਟਰੀਜ਼ ਹੁੰਦੇ ਨਾ, ਉਹਨਾਂ 'ਚ ਤਾਂ ਮਤਲਬ ਸੁਪਰ ਮਾਰਕੀਟਸ ਬਣੀ ਹੁੰਦੀਆਂ, ਮਾਲਸ ਬਣੇ ਹੁੰਦੇ ਆ, ਜਿਵੇਂ ਹੁਣ ਪਿਛਲੇ ਤਿੰਨ ਚਾਰ ਮਹੀਨੇ ਤੁਹਾਨੂੰ ਦਿਖਾਉਂਦੇ ਆਏ ਸੀਗੇ। ਤੇ ਇੱਥੇ ਅਸੀਂ ਸਪੈਸ਼ਲੀ ਗੇੜਾ ਦੇਣ ਤਾਂ ਆਏ ਆ, ਮੈਂ ਤੁਹਾਨੂੰ ਦੱਸਦਾ ਵੀ ਇਹ ਵੀ ਇਹਨਾਂ ਦੀ ਮਾਰਕੀਟ ਆ, ਮਤਲਬ ਇਹਨਾਂ ਦੀ ਸੁਪਰ ਮਾਰਕੀਟ ਇਹ ਆ, ਲੋਕਲ ਮਾਰਕੀਟ ਜਿਹਨੂੰ ਕਹਿ ਸਕਦੇ ਆ। ਮਤਲਬ ਨੰਡੀ ਸਿਟੀ ਨੂੰ ਮਤਲਬ ਇੱਥੋਂ ਹੀ ਸਾਰਾ ਸਮਾਨ ਜਾਂਦਾ, ਇੱਥੋਂ ਹੀ ਸਾਰਾ ਕੁਝ ਆਇਆ ਨਾ। ਇੱਥੇ ਵੈਸੇ ਮਾਲ ਵਗੈਰਾ ਹੋਰ ਉਵੇਂ ਵੀ ਦੁਕਾਨਾਂ ਹੈਗੀਆਂ, ਪਰ ਮੈਜੋਰਿਟੀ ਆਫ ਪੀਪਲ ਜਿਹੜੇ ਨੱਬੇ ਪਰਸੈਂਟ ਲੋਕਾਂ ਦਾ ਗੁਜ਼ਾਰਾ ਚੱਲਦਾ ਰਾਸ਼ਨ ਪਾਣੀ ਦਾ ਮਹੀਨੇ ਦਾ ਉਹਦਾ, ਜਾਂ ਚੁੱਲ੍ਹੇ ਦਾ ਸਮਾਨ ਲੈਂਦੇ ਆ, ਸਬਜ਼ੀ ਭਾਜੀ, ਉਹ ਸਾਰਾ ਇਸ ਜਗ੍ਹਾ ਤੋਂ ਲੈ ਕੇ ਜਾਂਦੇ ਆ। ਸੋ ਇਸੇ ਕਰਕੇ ਸਾਨੂੰ ਐ ਵੀ ਸਾਰਾ ਤੁਹਾਨੂੰ ਇਹ ਦਿਖਾਈਏ ਕਿਵੇਂ ਦਾ ਇੱਥੋਂ ਦੇ ਜਿਹੜਾ ਲੋਕਾਂ ਦੀ ਜੀਵਨ ਸ਼ੈਲੀ ਇਹਨਾਂ ਦੀ ਕੀ ਹੈ।
ਨਾਲੇ ਵੈਸੇ ਵੀ ਆਪਾਂ ਫਰੈਸ਼ ਚੀਜ਼ਾਂ ਖਾਂਦੇ ਆ ਤਾਂ।
ਹਾਂਜੀ ਹਾਂਜੀ ਹਾਂਜੀ। ਇਹਨੂੰ ਨਾ ਵੈਜੀਟੇਬਲ ਮਾਰਕੀਟ ਵੀ ਕਹਿੰਦੇ ਆ। ਤੇ ਮੈਂ ਕਿਹਾ ਨਾਲੇ ਕੁਛ ਫਰੂਟ ਫਰਾਟ ਲੋਕਲ ਲੈ ਲਾਂਗੇ, ਫਰੈਸ਼ ਮਿਲਦੇ ਆ ਕਹਿੰਦੇ ਇੱਥੇ, ਫਰੈਸ਼ ਸਮਾਨ ਆਉਂਦਾ ਹੈਗਾ, ਸਾਨੂੰ ਪਤਾ ਲੱਗਿਆ ਸੀਗਾ। ਤੇ ਆ ਇਸ ਤਰ੍ਹਾਂ ਦੀ ਮਾਰਕੀਟ ਹੈ ਜੀ, ਸਾਰੇ ਕਿਤੇ ਆਪਾਂ ਦੇਖਦੇ ਹੀ ਰਹੇ ਹਾਂ ਪਹਿਲਾਂ। ਆਹ ਦੇਖੋ, ਆਹ ਲੋਕਲ ਬੰਦੇ ਜਿਨ੍ਹਾਂ ਦੀ ਗੱਲ ਕਰ ਰਹੇ ਹਾਂ। ਹੈਲੋ ਬੁਲਾ ਬੁਲਾ। ਤੇ ਥੋੜੇ ਦਿਨਾਂ 'ਚ ਬੰਦਾ ਯਾਰ ਲੋਕਲ ਭਾਸ਼ਾ ਸਿੱਖ ਜਾਂਦਾ ਲੋਕਾਂ ਦੀ, ਫਿਰ ਕੰਫਰਟੇਬਲ ਹੋ ਜਾਂਦਾ। ਪਹਿਲੇ ਪਹਿਲੇ ਦਿਨ ਖੁਸ਼ੀ ਆਪਾਂ ਨੂੰ ਕਿਵੇਂ ਲੱਗਦਾ ਸੀ ਨਾ ਵੀ ਕਿੱਥੇ ਆ ਗਏ।
ਪਹਿਲੇ ਦਿਨ ਤਾਂ ਹਾਂਜੀ ਬਹੁਤ ਅਮ, ਕਿਉਂਕਿ ਆਸਟ੍ਰੇਲੀਆ ਤੋਂ ਆਏ ਸੀ ਨਾ, ਇੱਕੋ ਦਮ ਚੇਂਜ ਹੋ ਗਿਆ ਸੀ, ਪਰ ਹੁਣ ਵੀ ਵਧੀਆ ਸਾਡਾ ਜੀ ਲੱਗਿਆ ਹੋਇਆ ਇੱਥੇ ਐਨ।
ਹਾਂਜੀ, ਯਾ ਫਿਜੀ 'ਚ ਹੈ ਨਾ। ਤੇ ਆ ਇੱਧਰ ਆ ਜਾਓ ਖੁਸ਼ੀ, ਇੱਧਰਲੇ ਪਾਸੇ ਚੱਲਦੇ ਆਪਾਂ। ਆ ਪਾਈਨਐਪਲ ਨਾ ਖਾ ਲਈਏ ਯਾਰ। ਆ ਸਾਰੀਆਂ ਚੀਜ਼ਾਂ ਨਾ ਖੇਤਾਂ 'ਚੋਂ ਆਉਂਦੀਆਂ ਨੇ, ਕਿਸਾਨਾਂ ਦੇ ਚੋਂ। ਤੇ ਦਸ ਦੇ ਚਾਰ ਨੇ, ਦਸ ਦੇ ਚਾਰ ਮਤਲਬ ਤਿੰਨ ਸੌ ਅੱਸੀਆਂ ਦੇ ਚਾਰ, ਚਾਰ ਸੌ ਦੇ ਚਾਰ ਕਰ ਲਓ, ਸੌ ਦਾ ਇੱਕ ਪੀਸ। ਰੇਟ ਇੰਡੀਆ ਵਾਲੀ ਆ, ਕੋਈ ਬਾਹਲਾ ਸਸਤਾ ਨਹੀਂ, ਪਰ ਹੁੰਦਾ ਘੱਟ ਹੀ ਹੁੰਦਾ ਇੱਥੇ। ਨਾਰੀਅਲ ਇੱਥੇ ਬਾਹਲਾ ਹੁੰਦਾ, ਪਾਈਨਐਪਲ ਘੱਟ ਹੁੰਦਾ। ਆਹ ਦੇਖੋ ਸਬਜ਼ੀਆਂ ਸੁਬਜ਼ੀਆਂ ਸਾਰੀਆਂ ਪਈਆਂ। ਪੇਠਾ,
ਹਾਂਜੀ, ਪੰਪਕਿਨ।
ਪੰਪਕਿਨ ਪੇਠਾ ਹੀ ਆ ਨਾ, ਕਿੱਡੇ ਕਿੱਡੇ ਪੇਠੇ ਆ ਯਾਰ।
ਹੈਲੋਵੀਨ, ਹੈਲੋਵੀਨ ਦੋ
ਹੈਲੋਇਨ ਵੀ ਮੈਨੂੰ ਲੱਗਦਾ ਆਉਣ ਵਾਲਾ ਕਿ ਲੰਘ ਗਿਆ ਖੁਸ਼ੀ ਹੈਲੋਇਨ?
ਆਉਣ ਵਾਲਾ ਜੀ।
ਪਤਾ ਨਹੀਂ ਜੀ ਨਵੰਬਰ ਚ ਹੁੰਦਾ ਕਿ ਕਦੋਂ ਹੁੰਦਾ।
ਮੈਨੂੰ ਲੱਗਦਾ ਨਵੰਬਰ ਚ ਹੀ ਹੁੰਦਾ ਆਪਣਾ।
ਅੱਗੇ ਤਾਂ ਖੁਸ਼ੀ ਕੀ ਕਰਾਂਗੇ ਸਾਰੀ ਮਾਰਕੀਟ ਬਸ ਦੇਖਣ ਆਏ ਸੀ, ਗਰਮੀ ਵਾਲੀ ਆ।
ਹਾਂਜੀ, ਗਰਮੀ ਵੀ ਅੱਗੇ।
ਕੋਈ ਇਹਨਾਂ ਦੀ ਘਰੇਲੂ ਸਬਜ਼ੀ। Hello, how are you?
Hello. Very good. When I see you, is very happy because you come to Nadi in West End.
Very good. Yeah. Hmm hmm
Very happy that. Eh? Because God is a credit God. Amen.
Thank you.
Because this one, never mind rain or what, good water, bad water.
What is the market name? This market name?
Huh?
What is this market name?
What market name?
This market.
Uh, this this is a Nadi market.
Nandi? Nandi market.
Nadi, yeah, Nadi market, yeah.
Nandi market. Okay.
Yeah, yeah.
Okay. Thank you.
Okay.
Thank you very much.
So bless you.
Yeah, thank you. Bye bye. Local ਲੋਕ ਚੰਗੇ ਬਹੁਤ ਆ ਇਹ। Hello. How ਬੁਲਾ, how are you? Good. Yeah.
ਖੁਸ਼ੀ ਆ ਗਈ, ਉਹ ਸ਼ਲਗਮ ਪਏ ਆ।
ਮੈਂ ਤੁਹਾਨੂੰ ਕਹਿਣ ਹੀ ਲੱਗੀ ਸੀ, ਮੈਂ ਤੁਹਾਨੂੰ ਵੀ ਪੁੱਛਣ ਲੱਗੀ ਸੀ ਵੀ ਇਹ ਸਲਗਮ ਨੇ ਕਿਹੋ ਜਿਹੇ ਨਾ।
ਹਾਂ, ਨਹੀਂ ਸ਼ਲਗਮ ਨਹੀਂ ਯਾਰ, ਕੁਛ ਹੋਰ ਆ।
ਆ ਥੱਲੇ ਆ ਵੀ ਪਿਆ, ਕੀ ਬੋਲਦੇ ਆ ਸਬਜ਼ੀ ਨੂੰ, ਬਹੁਤ ਵਧੀਆ ਬਣਦੀ ਹੁੰਦੀ ਆ।
ਟੋਟਲੀ ਨਾ ਇੰਡੀਆ ਵਾਲਾ ਮੂੰਹ ਮਹਾਂਦਰਾ, ਇੰਡੀਆ ਵਾਲਾ ਸਮਾਨ ਸਾਰਾ ਕੁਝ, ਇੰਡੀਆ ਵਾਲੀਆਂ ਸਬਜ਼ੀਆਂ ਸੁਬਜ਼ੀਆਂ ਫਿਜੀ 'ਚ ਸਾਰਾ ਕੁਝ ਹੀ ਹੁੰਦਾ। ਵੈਸੇ ਤਾਂ ਤੁਹਾਨੂੰ ਖੇਤੀਬਾੜੀ ਇੱਥੇ ਦਿਖਾਉਂਦੇ ਰਹੇ ਆ ਕਿ ਖੇਤੀਬਾੜੀ ਇੱਥੋਂ ਦੀ, ਪਰ ਫਿਜੀ ਦੀ ਵੀ ਜ਼ਮੀਨ ਜਾਨਦਾਰ ਜ਼ਮੀਨਾਂ, ਜੋ ਬੀਜੋ ਕਹਿੰਦੇ ਜੋ ਸੁੱਟ ਦੋ ਹਰਾ ਹੋ ਜਾਂਦਾ, ਆਲਮੋਸਟ ਸਾਰਾ ਕੁਝ ਹੀ ਹੁੰਦਾ ਹੈਗਾ। ਇਹਦਾ ਖੁਸ਼ੀ ਸ਼ਕਰਕੰਦੀਆਂ ਨੇ, ਮੈਨੂੰ ਲੱਗਦਾ ਸ਼ਕਰਕੰਦੀਆਂ ਜਾਂ ਕਚਾਲੂ ਕਚੂਲੂ ਹੋਣਾ ਜਿਹਨੂੰ ਕਹਿੰਦੇ ਕਚਾਲੂ, ਸ਼ਕਰਕੰਦੀ ਹੋਣੀ ਹੈ।
ਸ਼ੱਕਰਕੰਦੀ ਹੈ।
ਬੋਲਾ
ਮੈਨੂੰ ਪਹਿਲਾਂ ਐਸੇ ਕਿਤੇ ਆਲੂ ਆ ਕੀ ਹੈ, ਡੰਡੇ ਜੇ ਦੇਖਿਓ।
ਇਹ ਇੱਥੋਂ ਦੀ ਲੋਕਲ ਸਬਜ਼ੀ ਹੋਣੀ। ਇਹ ਹੈ ਖੁਸ਼ੀ ਕਚਾਲੂ ਟਾਈਪ,
Taro.
ਐਂ ਲੱਗਦਾ ਇਹ ਧਰਤੀ 'ਚ ਐ ਹੁੰਦਾ, ਅਲੱਗ ਧਰਤੀ ਦੀਆਂ ਅਲੱਗ ਫਸਲਾਂ। What is this?
Taro.
Vegetable name,
Taro? Taro? This one.
this vegetable name.
Yeah. No, it's a root crop.
Root crop. ਸਮਝ ਨਹੀਂ ਆਉਂਦੀ।
We have to peel it, then boil it.
Okay, then boil it.
Yeah.
ਆਲੂ ਦੀ ਤਰ੍ਹਾਂ ਹੁਣ।
ਹਾਂ ਰਿਪਨ, ਅਰਬੀ ਆ, ਖੁਸ਼ਬੂ ਤਾਂ ਅਰਬੀ ਵਾਲੀ ਆ ਰਹੀ ਹੈ, ਅਰਬੀ ਆ।
ਅਰਬੀ ਆ? ਓਹੋ, ਅਰਬੀ ਆ। ਐਡੀ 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 ਅਰਬੀ ਆਪਣੇ ਤਾਂ ਨਿੱਕੀ ਨਿੱਕੀ ਹੁੰਦੀ ਆ।
ਮੈਂ ਕੱਟੀ ਉਵੇਂ ਜਿਵੇਂ ਅਰਬੀ ਚੋਂ ਵਾਈਟ ਜਾਂ ਮਿਲਕ ਨਿਕਲਦਾ, ਉਵੇਂ ਨਿਕਲ ਰਿਹਾ ਸੀ ਤੇ ਖੁਸ਼ਬੂ ਵੀ ਹੋਈ।
ਚਲੋ ਆਇਆ ਬਾਹਰਲੇ ਪਾਸੇ ਚੱਲਦੇ ਆ ਯਾਰ ਖੁਸ਼ੀ।
ਹੋਰ ਦੇ
ਸੋ ਅੱਗੇ ਅੱਗੇ ਚੱਲਦੇ ਆ ਖੁਸ਼ੀ, ਮਾਰਕੀਟ ਦਾ ਅਗਲਾ ਹਿੱਸਾ। ਤੇ ਅਸੀਂ ਹੁਣ ਚੱਲੇ ਆ ਜੀ ਨੇੜੇ ਇੱਥੇ ਬੱਸ ਸਟੈਂਡ ਜਾਂ ਹੋਰ ਚੀਜ਼ਾਂ ਲੋਕਲ ਘੁੰਮਣ ਵਾਲੀਆਂ, ਦੇਖਣ ਵਾਲੀਆਂ ਸ਼ਹਿਰ ਦੀਆਂ। ਬੋਲਾ, how you? ਬੋਲਾ ਬੋਲਾ, ਇਹ ਲੋਕਲ ਬੰਦੇ ਆ। India, yeah India.
Oh, India. Oh, Bula vinaka. Bula vinaka. Oh.
Do you love India?
Yes, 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 yes.
We love India. We love India.
Okay, thank you, thank you.
We love Fiji.
We love Fiji.
Vinaka, vinaka, vinaka.
Yeah, Vinaka.
Nice.
Vinaka on the thank you.
Thank you. Yes, yes, yes.
Vinaka, thank you. Yeah.
Before one week we came here.
Hmm.
Yeah, we stay in.
ਕਾਨੂੰਨ ਨੇ ਨਾ ਜਿਹੜੇ ਉਹ ਇੱਥੇ ਕਿਸ ਹੱਦ ਤੱਕ ਫੋਲੋ ਕੀਤੇ ਜਾਂਦੇ ਆ, ਉਹ ਤੁਸੀਂ ਦੇਖ ਸਕਦੇ ਹੋ। ਪਿੱਛੇ ਮੇਰੇ ਬੋਰਡ ਲੱਗਿਆ ਹੋਇਆ ਨੋ ਸਮੋਕਿੰਗ ਨੋ ਅਲਕੋਹਲ। ਸਾਹਮਣੇ ਇੱਥੇ ਬੰਦਾ ਦਾਰੂ ਵੀ ਪੀ ਕੇ ਗਿਆ ਤੇ ਸਿਗਰਟ ਬੱਤੀ ਉਹਨੇ ਜਲਾਈ ਹੋਈ ਹੈ, ਆਰਾਮ ਨਾਲ ਬਹਿ ਕੇ ਪੀ ਰਿਹਾ ਹੈਗਾ। ਤੇ ਕਾਨੂੰਨ ਕਾਨੂੰਨ ਪੱਖੋਂ ਇੰਡੀਆ ਵਾਲੀ ਹਿਸਾਬ ਆਪਣਾ, ਮਤਲਬ ਲਿਖਿਆ ਹੁੰਦਾ ਬੋਰਡ ਤੇ, ਪਰ ਲੋਕ ਫੋਲੋ ਫੂਲੋ ਕੋਈ ਨਹੀਂ ਕਰਦਾ, ਕੋਈ ਪੜ੍ਹਦਾ ਨਹੀਂ ਹੈਗਾ ਇੱਥੇ। ਤੇ ਪਰ ਇੱਕ ਦੂਜੀ ਗੱਲ ਇਹ ਆ ਵੀ ਲੋਕ ਆ ਜਿਹੜੇ ਉਹ ਫਰੈਂਡਲੀ ਬਹੁਤ ਹੈਗੇ ਆ ਨਾ, ਜਿਵੇਂ ਮੈਂ ਬੋਲ ਰਿਹਾ ਸੀ ਨਾ ਪਹਿਲਾਂ ਵੀ ਅਫਰੀਕਨ ਲੋਕਾਂ ਵਰਗੇ ਆ, ਪਰ ਉਹ ਸੁਭਾਅ ਪੱਖੋਂ ਉਹਨਾਂ ਤੋਂ ਬਹੁਤ ਜ਼ਿਆਦਾ ਫਰੈਂਡਲੀ ਹੈ। ਇਸ ਦਾ ਇੱਕ ਇੱਕ ਕਾਰਨ ਦਾ ਇਹਦਾ ਇਹ ਵੀ ਮੰਨ ਸਕਦੇ ਹੋ ਤੁਸੀਂ ਵੀ ਇੰਡੀਅਨ ਲੋਕਾਂ ਨਾਲ ਇਹਨਾਂ ਦਾ ਲੰਬੇ ਪਿਛਲੇ ਮਤਲਬ ਦੋ ਸੌ ਸਾਲ ਤੋਂ ਵਾਹ ਵਾਸਤਾ ਹੈ, ਹਿੰਦੀ ਬੋਲਦੇ ਆ, ਹਿੰਦੀ ਜਾਣਦੇ ਆ। ਮਤਲਬ ਕੈਮਰਾ ਦੇਖ ਕੇ ਜਿਵੇਂ ਕਈ ਵਾਰੀ ਅਫਰੀਕਨ ਦਾ ਨਾ ਐਂ ਕਰਨ ਲੱਗ ਜਾਂਦੇ ਵੀ ਕਿਉਂ ਵੀਡੀਓ ਬਣਾਈ ਐ, ਫਲਾਣਾ ਫਲਾਣਾ, ਅਗਰੈਸਿਵ ਹੋ ਜਾਂਦੇ, ਜਾਂ ਪੈਸੇ ਦਿਓ ਮੈਨੂੰ ਵੀ ਤੂੰ ਪੈਸੇ ਦੇ। ਇੱਥੇ ਉਸ ਟਾਈਮ ਟਾਈਪ ਦਾ ਕੁਝ ਨਹੀਂ ਹੈਗਾ, ਖੁਸ਼ ਹੁੰਦੇ ਆ, ਗੱਲਾਂ ਬਾਤਾਂ ਕਰਦੇ ਆ ਤੁਹਾਡੇ ਨਾਲ।
Thank you so much, thank you,
ਇਹ ਬਾਈ ਨੇ ਸਾਨੂੰ ਕੱਟ ਕੇ ਦਿੱਤਾ ਜੀ ਤਰਬੂਜ, ਕਹਿੰਦਾ ਤੁਹਾਡਾ ਫਿਜੀ ਚ ਆਏ ਹੋ, ਖਾਓ।
thank you so much.
Thank you. ਗਰਮੀ ਵਾਲੀ ਅੱਜ, ਗਰਮੀ ਗਰਮੀ ਬਹੁਤ ਜ਼ਿਆਦਾ ਹੈ।
How do you say we call this one tarbut, okay?
Yeah, ਤਰਬੂਜ same ਵਾਟਰਮੈਲਨ, ਯਾ।
ਤਰਬੂਜ।
Yeah, watermelon.
ਹਮ ਇਹ ਵੀ ਤਰਬੂਜ ਹੀ ਕਹਿੰਦੇ ਨੇ।
ਅੱਜ ਨਾ ਇੰਨੀ ਉਹਦੇ ਵਾਲੀ ਗਰਮੀ ਹੈ ਨਾ, ਇਹਦੇ ਵਾਲੀ ਹੁਮਸ ਵਾਲੀ, ਭਾਦੋਂ ਦਾ ਮਹੀਨਾ ਜਿਹਨੂੰ ਕਹਿੰਦੇ ਹੁੰਦੇ ਨੇ ਪੰਜਾਬ 'ਚ, ਭਾਦੋਂ ਦਾ ਮਹੀਨਾ ਇੱਥੇ ਫਿਜੀ ਚੱਲੀ ਜਾਂਦਾ। ਤੇ ਬਾਈ ਹੋਰੀ ਲੋਕਲ ਬੰਦੇ ਜਿਵੇਂ ਤੁਹਾਨੂੰ ਦੱਸਦਾ ਘੈਂਟ ਨੇ ਯਾਰ, ਵਧੀਆ ਮਿਲਨਸਾਰ ਨੇ, ਮਿਲਵਰਤਨ ਨੇ, ਰੂਡ ਨਹੀਂ ਹੈਗੇ, ਵੱਡੀ ਗੱਲ ਹੈ ਨਾ। ਤੁਹਾਨੂੰ ਪੱਗ ਵਾਲੇ ਨੂੰ ਤਾਂ ਸਪੈਸ਼ਲੀ ਦੇਖ ਕੇ ਪਿਆਰ ਕਰਦੇ ਨੇ। ਤੇ ਦੂਜਾ ਇਹ ਹੈ ਜੀ, ਤੇ ਤੁਹਾਨੂੰ ਦੱਸਦਾ ਵਿਨਾਕਾ, ਇਹਨਾਂ ਦੀ ਲੈਂਗੁਏਜ ਸਿੱਖੀ ਜਾਂਦਾ, ਵਿਨਾਕਾ ਹੁੰਦਾ ਵੀ ਧੰਨਵਾਦ ਤੁਹਾਡਾ, ਵਿਨਾਕਾ ਵਿਨਾਕਾ, thank you.
Vinaka, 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 vinaka.
ਯਾ ਤੇ ਇਹ ਬਾਈ ਹੁਣ ਅਸੀਂ ਲੰਘੇ ਜਾਂਦੇ ਸੀ, ਸਾਨੂੰ ਹੱਥ ਰਾਹ ਜਾਂਦੇ ਨੂੰ ਦਿੱਤੀ ਹੈ ਜੀ, ਕਹਿੰਦੇ
Thank you.
ਫਰੈਂਡਲੀ ਨੇ ਬਹੁਤ।
ਫਰੈਂਡਲੀ ਨੇ, ਕਹਿੰਦੇ ਖਾਓ ਗਰਮੀ ਹੈ। ਆਜੋ ਅੱਗੇ ਅੱਗੇ ਚੱਲਦੇ ਆਪਾਂ, ਹੋਰ ਐਕਸਪਲੋਰ ਕਰਦੇ ਹਾਂ। ਵੋਡਾਫੋਨ ਇੱਥੇ ਮੈਨੂੰ ਲੱਗਦਾ ਬਾਹਲਾ ਚੱਲਦਾ, ਥਾਂ ਥਾਂ ਵੋਡਾਫੋਨ ਵੋਡਾਫੋਨ ਦੇ ਆ ਲੱਗੇ ਪਏ ਆ। ਦੇਸ਼ਾਂ ਦੇ ਸਟੈਂਡਰਡ ਦਾ ਇਹ ਫਰਕ ਹੁੰਦਾ ਦੇਖ ਲਓ। ਤੇ ਫਿਜੀ ਦਾ ਫਿਜੀ ਦੇ ਹਿਸਾਬ ਨਾਲ ਹੈ। ਇੱਥੇ ਰੇਹੜੀਆਂ ਤੇ ਸਿਮ ਵਿਕਦਾ, ਬੜੇ ਟਾਈਮ ਬਾਅਦ ਦੇਖਿਆ, ਕਿਉਂਕਿ ਕਿੰਨੇ ਟਾਈਮ ਬਾਅਦ ਕਿਸੇ ਇਹੋ ਜਿਹੇ ਕੰਟਰੀ 'ਚ ਆਏ ਆ। ਹੈਲੋ, ਐ ਹੋਰਡਿੰਗ ਲਾ ਕੇ ਵੇਚਦੇ ਆ। ਇਹ ਗੋਰੇ ਵੀ ਕਿੱਧਰ ਦੇਖ ਲਓ, ਟੈਚੀ ਚੱਕੀ ਫਿਰਦੇ ਆ ਬੱਸਾਂ ਤੇ। ਇਹ ਆ ਜੀ ਬੱਸ ਅੱਡਾ ਇਹਨਾਂ ਦਾ, ਨਾਲ ਹੀ ਟੈਕਸੀ ਸਟੈਂਡ ਹੈਗਾ। ਲਿਖਣ 'ਚ ਨਾ ਐਂ ਆਉਂਦਾ ਨਾਂਡੀ, ਆਹ ਦੇਖੋ ਲਿਖਣ 'ਚ ਐਂ ਆਉਂਦਾ ਨਦੀ, ਐਨ ਏ ਡੀ I ਨਦੀ, ਵੈਸੇ ਇਹਨੂੰ ਬੋਲਦੇ ਨਾਂਡੀ ਆ, ਨਾਂਡੀ। ਚਲਿਏ ਖੁਸ਼ੀ। ਹਾਂ ਕੀ ਹੋ ਗਿਆ?
ਮਰਨ ਹੋਇਆ ਪਿਆ, ਮਰਨ ਹੋਇਆ ਪਿਆ, ਇੰਨੀ ਗਰਮੀ ਮੈਨੂੰ ਲੱਗਦਾ ਇੰਨੀ ਤਾਂ ਇੰਡੀਆ ਚ ਨਹੀਂ ਯਾਰ।
ਚੱਲ ਬੱਸ ਸਮਾਪਤੀ ਕਰਦੇ ਥੋੜਾ ਜਿਹਾ ਦੇਖ ਕੇ, ਜਾਂ ਕਰਦੇ ਬੱਸ ਝੂਟਾ ਲੈਣੇ ਨੇ, ਥੋੜੀ ਜਿਹੀ ਹਵਾ ਖਾਵਾਂਗੇ। ਆ
ਜਿਵੇਂ ਮੰਮੀ ਹੋਰੀ ਨੀ ਕਹਿੰਦੇ ਵੀ ਕੱਪੜੇ ਚੁੰਡੀਆਂ ਵੱਢਦੇ ਨੇ, ਉਹ ਕੰਮ ਹੋਇਆ ਪਿਆ।
ਹਾਂ ਇਹ ਤਾਂ ਹੈ ਜੀ। ਤੇ ਮੈਂ ਨਾ ਤੁਹਾਨੂੰ ਦੱਸਾਂ, ਜਿਹੜੀ ਇਹਨਾਂ ਦੀ ਆਹ ਲੈਂਗੁਏਜ ਆ ਨਾ, ਤੇ ਲਿਖਣ 'ਚ ਇਹਨਾਂ ਦੀ ਆਪਦੀ ਲੈਂਗੁਏਜ ਨਹੀਂ ਹੈਗੀ ਫਿਜ਼ੀਅਨ ਦੀ, ਤੇ ਇਹਨਾਂ ਦੀ ਮਤਲਬ ਇਹ ਅੰਗਰੇਜ਼ੀ ਉਹ ਯੂਜ਼ ਕਰਦੇ ਆ, ਅੰਗਰੇਜ਼ੀ ਯੂਜ਼ ਕਰਕੇ ਤੇ ਅਲਫਾਬੈਟ ਮਤਲਬ ਇਹਨਾਂ ਕੋਲੇ ਜਿਵੇਂ ਆਪਣੇ ਗੁਰਮੁਖੀ 'ਚ ਆਪਣੇ ਕੋਲ ਊੜਾ ਆੜਾ, ਆਪਣੀ ਸਕ੍ਰਿਪਟ, ਆਪਣੀ ਸਕ੍ਰਿਪਟ ਨਹੀਂ ਮੈਂ ਮੈਂ ਦੇਖੀ ਨਹੀਂ ਹੈਗੀ, ਮਤਲਬ ਹੋਵੇ ਕੁਛ, ਕਿਉਂਕਿ ਪਤਾ ਨਹੀਂ ਹੁੰਦਾ, ਫਿਰ ਬਾਅਦ ਚੋਂ ਬੋਲਣ ਲੱਗਦੇ ਵੀ ਹੈਗੀ ਆ।
ਹਿੰਦੀ ਵੀ ਸਮਝਦੇ ਆ।
ਪਰ ਜਿਹੜੀ ਮੋਸਟਲੀ ਇੰਗਲਿਸ਼ ਤੇ ਹਿੰਦੀ ਦੋ ਹੀ ਇੱਥੇ ਲੈਂਗੁਏਜ ਚੱਲਦੀਆਂ, ਤਾਂ ਹੀ ਕਰਕੇ ਤੁਸੀਂ ਲਿਖਿਆ ਹੋਇਆ ਵੀ ਪੜ੍ਹਦੇ ਹੋਵੋਗੇ। ਆਹ ਕੁਛ ਇਹਦਾ ਲੈਂਗੁਏਜ ਦਾ ਫਰਕ ਵੀ ਆ। ਆਹ ਲਿਖਿਆ ਰੋਜ਼ੀ ਨੀ ਨਬਾਊ, ਰੋਜ਼ੀ ਨੀ ਨਬਾਊ ਮਤਲਬ ਇਹਦਾ ਇਹਦਾ ਕੁਝ ਮੀਨਿੰਗ ਬਣਦਾ ਇਹਨਾਂ ਦੀ ਫੀਜ਼ੀਅਨ ਦੇ ਵਿੱਚ, ਪਰ ਇਹਨਾਂ ਨੇ ਜਿਹੜੀ ਅੱਖਰ ਹੈ, ਅੱਖਰ ਇਹਨਾਂ ਨੇ ਅੰਗਰੇਜ਼ੀ ਦੇ ਵਰਤੇ ਹੋਏ ਆ। ਸੋ ਇਸ ਤਰ੍ਹਾਂ ਦਾ ਹੈਗਾ ਇਹ, ਹੁਣ ਪਤਾ ਨਹੀਂ ਰੋਜ਼ੀ ਨੀ ਨਬਾਊ ਕੀ ਹੈ ਇਹਨਾਂ ਦੀ। ਤੇ ਆ ਇਹਨਾਂ ਦੀਆਂ ਜਲੇਬੀਆਂ ਜਲੂਬੀਆਂ ਵਾਲੀਆਂ ਦੁਕਾਨਾਂ ਆ ਗਈਆਂ, ਬੱਸ ਸਟੈਂਡ ਦੇ ਨੇੜੇ ਜਿਹੜੀਆਂ ਦੁਕਾਨਾਂ ਹੁੰਦੀਆਂ ਉਹ ਆ। ਤੇ ਇੱਧਰ ਦੀ ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ, ਹੈਲੋ ਬੁਲਾ, ਇਹ ਇਹੋ ਜਿਹੀਆਂ ਦੁਕਾਨਾਂ ਜੀ ਕੁਛ ਆ, ਕੁਛ ਦੁਕਾਨਾਂ ਬੰਦ ਵੀ ਪਈਆਂ ਆ ਸਾਰੀਆਂ। ਤੇ ਆਹ ਵੇਚੀ ਜਾਂਦਾ ਜੀ ਬਾਈ। ਤੇ ਆਹ ਜਲੇਬੀ ਆ ਦੇਖੋ, ਜਲੇਬੀ ਮਟਰ, ਜਲੇਬੀ ਵੀ ਬਾਹਲੀ ਪਿੰਕ ਜੀ, ਪਿੰਕ ਨਹੀਂ ਨਾਭੀ ਜੀ ਕਰ ਰੱਖੀ, ਮਜੈਂਟਾ ਕਲਰ ਦੀ ਜਲੇਬੀ ਪਹਿਲੀ ਵਾਰੀ ਦੇਖੀ ਹੈ।
ਲੱਡੂ, ਲੱਡੂ, ਓ ਮਾਈ ਗॉड, ਮਜੈਂਟਾ ਕਲਰ ਦੀ ਹੈ, ਡਾਰਕ ਨਾਭੀ।
ਇਹ ਦੁਕਾਨਾਂ ਇਹੋ ਜਿਹੀਆਂ ਜੀ ਟੈਂਪਰੇਰੀ ਜੀਆਂ। ਤੇ ਆ ਆ ਗਿਆ ਬੱਸ ਸਟੈਂਡ। ਖੁਸ਼ੀ ਆ ਜਾਓ, ਬੱਸ ਦਿਖਾ ਦਈਏ ਹੁਣ ਆਪਾਂ, ਜੇ ਸਫ਼ਰ ਕਰਨਾ ਹੋਊ ਫਿਰ ਆਪਾਂ ਦੇਖਾਂਗੇ।
ਸਫਰ ਰਿਪਨ ਫਿਰ ਰਣਚੰਦ ਦਾ ਸਟਾਲਰ ਕਿੱਥੇ ਰੱਖਾਂਗੇ, ਉਹ ਪ੍ਰੋਬਲਮ ਹੈ ਨਾ, ਜਾਂ ਤੁਸੀਂ ਇਕੱਲੇ ਝੂਟੀ ਲਿਆ।
ਹਾਂ ਮੈਂ ਇਕੱਲਾ ਕਰਿਆ ਆਉਣਾ, ਮੈਂ ਜਾ ਆਊਂ ਕਿਤੇ, ਹਨਾ।
ਹੂੰ ਹਾਂਜੀ, ਉਹ ਦੇਖੋ ਪਰਦੇ ਇਕੱਠੇ ਕਰ ਰੱਖੇ ਨੇ।
ਆਹ ਦੇਖੋ ਜੀ, ਜਿਵੇਂ ਦੀਆਂ ਕੇਰਲਾ ਚੱਲਦੀਆਂ ਹੁੰਦੀਆਂ ਨਾ ਉਵੇਂ ਦੀਆਂ, ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਹਨਾ। ਸ਼੍ਰੀਲੰਕਾ 'ਚ ਵੀ ਐਵੇਂ ਦੀਆਂ ਦੇਖੀਆਂ ਖੁਸ਼ੀ ਆਪਾਂ।
ਹਾਂਜੀ,
ਆਹ ਬੱਸਾਂ ਜੀ, ਨਜ਼ਾਰਾ ਨਾ ਕੁਛ ਨਹੀਂ ਹੈਗਾ ਆ, ਪਰਦਾ ਆ ਸ਼ੀਸ਼ੇ ਸ਼ੂਸ਼ੇ ਕੁਛ ਨਹੀਂ ਹੈਗੇ, ਖੁੱਲਾ ਸਿਸਟਮ।
ਆਹ ਦੇਖੋ ਸਾਹਮਣੇ ਵਾਲੀ ਉਹ
ਆਹ ਦੇਖੋ ਸਾਹਮਣੇ ਵਾਲੀ, ਇਹ ਲਟੋ ਲਟੋਕੇ ਚੱਲੀ ਹੈਗੀ, ਲਟੋਕਾ ਸਿਟੀ, ਇੱਥੇ ਗੁਰੂ ਘਰ ਵੀ ਹੈ ਲਟੋਕੇ 'ਚ ਬਣਿਆ ਹੋਇਆ। ਆਹ ਦੇਖੋ। ਤੇ ਮੈਂ ਤੁਹਾਨੂੰ ਨਾ ਦੱਸਾਂ ਵੀ ਕਈ ਲੋਕ, ਜਿਵੇਂ ਪਹਿਲਾਂ ਬੋਲਿਆ ਸੀਗਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਤੋਂ ਇੱਥੇ ਉਹ ਕਰਨ ਆਉਂਦੇ, ਆਪਣਾ ਐਗਜ਼ਿਟ ਪਾਉਣ ਆਉਂਦੇ ਆ, ਮਤਲਬ ਜਿਹਦਾ ਵੀਜ਼ਾ ਐਂਟਰੀ ਖਤਮ ਹੋਣ ਵਾਲੀ ਹੁੰਦੀ ਆ, ਉਹ ਐਗਜ਼ਿਟ ਕਰਨ ਪੰਜ ਸੱਤ ਦਿਨ ਲਈ ਆ ਜਾਂਦੇ ਆ। ਤੇ ਇੱਥੇ ਦੇ ਗੁਰੂ ਘਰ ਮਤਲਬ ਜ਼ਰੂਰ ਜਾ ਕੇ ਆਇਆ ਕਰੋ ਤੁਸੀਂ ਜਦੋਂ ਵੀ ਆਉਂਗੇ, ਹਨਾ। ਗੁਰੂ ਘਰ ਇੱਥੇ ਕਾਫੀ ਬਣੇ ਹੋਏ ਆ, ਕਿਉਂਕਿ ਸੰਗਤ ਆਪਣੀ ਇੱਥੇ ਪਹਿਲਾਂ ਰਹਿੰਦੀ ਸੀ, ਹੁਣ ਤਾਂ ਚਲੋ ਘਟ ਗਈ ਹੈ ਨਾ, ਹੁਣ ਉਨੀ ਹੈ ਨਹੀਂ। ਗੁਰੂ ਘਰ ਕੋਈ ਨਾ ਕੋਈ ਹੁੰਦਾ ਫਿਰ, ਮਤਲਬ ਜਦੋਂ ਉੱਥੇ ਮਤਲਬ ਜਿਹੜੇ ਸਾਂਭ ਸੰਭਾਲ ਕਰਦੇ ਉਹਨਾਂ ਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਆਪਣਾ ਜਾਂਦਾ। ਆਸਟ੍ਰੇਲੀਆ ਨਿਊਜ਼ੀਲੈਂਡ ਵਾਲੇ ਖਾਸ ਕਰਕੇ ਜਦੋਂ ਆਉਂਗੇ ਗੁਰੂ ਘਰ ਤੁਸੀਂ ਜ਼ਰੂਰ ਜਾਇਓ। ਅਸੀਂ ਵੀ ਕੋਸ਼ਿਸ਼ ਕਰਾਂਗੇ ਜਿੰਨੇ ਵੱਧ ਤੋਂ ਵੱਧ ਗੁਰੂ ਘਰ ਹੋਏ ਤੁਹਾਨੂੰ ਇੱਥੇ ਦਿਖਾ ਸਕੀਏ। ਤੇ ਉਹ ਹਾਂਜੀ, ਕਿਉਂਕਿ ਬਹੁਤ ਇਤਿਹਾਸਿਕ ਆਪਣੇ ਪੰਜਾਬੀਆਂ ਨੇ ਬੜੀ ਮਿਹਨਤਾਂ ਨਾਲ ਬੜੀਆਂ ਘਾਲਣਾ ਘੱਲ ਕੇ ਇੱਥੇ ਸੌ ਸੌ ਸਾਲ, ਸਵਾ ਸੌ ਸਾਲ ਪੁਰਾਣੇ ਗੁਰੂ ਘਰ ਇੱਥੇ ਬਣੇ ਹੋਏ ਆ।
ਕਿਉਂਕਿ ਬਹੁਤ ਇਤਿਹਾਸ
ਖਾਸ ਤੌਰ ਤੇ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਜਿੰਨੇ ਪੇਰੈਂਟ ਆਉਂਦੇ ਆ ਜਵਾਕਾਂ ਦੇ, ਮੈਂ ਉਹਨਾਂ ਨੂੰ ਇਹ ਦੱਸ ਰਿਹਾ, ਜਦੋਂ ਤੁਸੀਂ ਇੱਥੇ ਗੇੜਾ ਲੱਗਿਆ ਆਪਣੇ ਬੱਚਿਆਂ ਨੂੰ ਕਿਹੋ ਕਿ ਗੁਰੂ ਘਰ ਵੀ ਦਰਸ਼ਨ ਕਰਾ ਕੇ ਲਿਆਉਣ। ਤੇ ਤੁਹਾਨੂੰ ਬੱਸ ਹੁਣ ਦਿਖਾ ਦਈਏ। ਤੇ ਝੂਟਾ ਮੈਂ ਲੈਣਾ ਜੀ, ਮੈਂ ਪੁੱਛਦਾ ਵੀ ਕਿਹੜੇ ਸ਼ਹਿਰ ਨੂੰ ਇਹ ਜਿੱਧਰ ਨੂੰ ਨੇੜੇ ਤੇੜੇ ਕਿਤੇ ਜਾਊ। ਇਹ ਤਾਂ ਲਟੋਕੇ ਚੱਲੀਏ, ਲਟੋਕਾ ਵੱਡਾ ਸ਼ਹਿਰ ਹੈਗਾ ਤੇ ਦੂਰ ਵੀ ਹੈ, ਘੰਟੇ ਦੀ ਡਰਾਈਵ ਇੱਥੋਂ।
ਦੂਰ ਵੀ ਹੈ ਨਾ ਘੰਟੇ।
ਪਤਾ ਕਰ ਲੈਂਦੇ ਆਪਾਂ। ਅਫਰੀਕਨ ਦੀ ਵਾਈਬ ਮੈਂ ਪਤਾ ਕਿਉਂ ਕਿ ਸੀ ਵੀ ਅਫਰੀਕਨ ਦੀ ਵਾਈਬ ਆ ਥੋੜੀ ਥੋੜੀ। ਕੱਪੜੇ ਲੀੜੇ ਵੀ ਇਹਨਾਂ ਦੇ ਅਫਰੀਕਾ ਵਾਲੇ ਨੇ, ਦੇਖੋ ਉਵੇਂ ਪਾਉਂਦੇ ਆ, ਵਾਲ ਵੀ ਇਹਨਾਂ ਦੇ ਅਫਰੀਕਾ ਵਾਲੇ ਨੇ, ਘੁੰਗਰਾਲੇ ਉਵੇਂ, ਤੇ ਸਰੀਰ ਵੀ ਉਵੇਂ ਭਾਰੇ ਨੇ। आपको कितने साल हो गया इधर रहते हुए?
हम लोग तो यहीं से जन्म हुआ।
अच्छा, कौन आया था आपका?
मेरे फादर का फादर, ग्रैंड, हाँ।
आपके दादा? दादा आए थे। आपको याद है कुछ, कैसे कब आए थे, कैसे आए थे?
ये लोग तो मैं तो सब बात नहीं जानते, लेकिन मेरा फादर बताते हैं कि वो लोग, मेरा फादर वो इंडिया से आए थे पहले।
ये आप आप इंडिया जाते हो कभी या नहीं गए अभी तक?
मैं नहीं गया, मेरा परिवार तो गए, लेकिन मैं सोचा एक दिन जाना चाहता हूँ।
अच्छा, आप असल में आप इंडो फिजियन हो हैं?
इंडो फिजन हो गया।
ठीक है, तो फिजियन जो इधर के आप नेशनल हो, तो फिर आप आपका गांव वगैरह भी आपको कुछ याद नहीं कि कहाँ से आया कहाँ से नहीं आया?
ऐसे लोग बोलते हैं कि कोई बोलते हैं चेन्नई से आया, कोई बोलते हैं कि मद्रास से आया। मैं तो गया नहीं तो मालूम नहीं है।
आप गए नहीं इसलिए आपको मालूम ही नहीं है। चलो अच्छा लगा जी आपसे बात करके।
हम्म।
अभी इधर कितना लोग कितना लोग हिंदी, मेरे ख्याल में सब लोग हिंदी जानता है ना?
हाँ, यहाँ हिंदी होते हैं।
मोस्टली शहर में हिंदी हिंदी जानते हैं,
हिंदी हिंदी जस्ती इंडो फिजन is Hindi बोलते हैं यहाँ।
पूरा ही हिंदी बोलता है।
हम्म।
चलो अच्छा लगा जी आपसे बात करके, thank you very much. ਇਹ ਦੇਖੋ ਜੀ, ਤੇ ਇਹਨਾਂ ਨਾਲ ਗੱਲਬਾਤ ਮੈਂ ਤਾਂ ਕਰਾਈ ਤੁਹਾਨੂੰ, ਮੈਂ ਕਿਹਾ ਤੁਹਾਨੂੰ ਦਿਖਾ ਦਾਂ ਮਾੜਾ ਜਿਹਾ ਵੀ ਜਾਣਦੇ ਆ ਹਿੰਦੀ ਹੁੰਦੀ।
Okay
ਠੀਕ ਹੈ, okay, thank you, bye bye ਜੀ।
okay, thank you, right.
ਸੋ ਲਓ ਵੀ ਮਿੱਤਰੋ, ਆਪਾਂ ਅੱਜ ਦੇ ਵਲੌਗ ਦੀ ਕਰਦੇ ਇੱਥੇ ਸਮਾਪਤੀ, ਕਿਉਂਕਿ ਹਾਏ ਹਾਏ ਬੋਲਿਆ ਵੀ ਨਹੀਂ ਜਾਂਦਾ, ਤੌਣੀਆਂ ਹੀ ਜਾਂਦੇ ਨੇ ਤੌਣੀਆਂ। ਬਸ ਤੁਸੀਂ ਫੀਲ ਕਰ ਸਕਦੇ ਹੋ ਗੱਲ ਵੀ ਕਿੰਨੀ ਜ਼ਿਆਦਾ ਹੁਮਸ ਦੇ ਵਿੱਚ ਅਸੀਂ ਖੜੇ ਹਾਂ। ਘੁੰਮਣਾ ਫਿਰਨਾ ਔਖਾ ਹੈਗਾ ਮੈਨੂੰ ਲੱਗਦਾ, ਕਿਉਂਕਿ ਬਾਕੀ ਸਾਡਾ ਤਾਂ ਸਰ ਜੂਗਾ ਤੇ ਰਣਜਿੰਦ ਕਰਕੇ ਮੈਨੂੰ ਬਾਹਲਾ ਔਖਾ ਲੱਗਦਾ, ਕਿਉਂਕਿ ਰਣਜਿੰਦ ਨੂੰ ਨਾਲ ਫਿਰਨਾ ਜਵਾਕ ਨੂੰ ਹੈ ਨਾ, ਕਿ ਹਵਾ ਬਿਲਕੁਲ ਵੀ ਨਹੀਂ ਚੱਲ ਰਹੀ, ਤਾਂ ਕਰਕੇ ਥੋੜਾ ਮੁਸ਼ਕਲ ਹੈ। ਸੋ ਆਪਾਂ ਹੁਣ ਕੱਲ ਤੋਂ ਫਿਰ ਤੁਹਾਡੇ ਕੋਲ ਹਾਜ਼ਰ ਹੁੰਦੇ ਹਾਂ ਨਵੇਂ ਵਲੌਗ ਦੇ ਵਿੱਚ, ਤੇ ਜਿਹੜਾ ਹੋਰ ਖੇਤੀਬਾੜੀ ਦੇ ਨਾਲ ਸੰਬੰਧਿਤ ਕੁਝ ਚੀਜ਼ਾਂ ਜਾਂ ਹੋਰ ਆਪਣੀਆਂ ਪੰਜਾਬੀਆਂ ਦੀ ਲਾਈਫ ਨਾਲ ਸੰਬੰਧਿਤ ਚੀਜ਼ਾਂ, ਉਹ ਤੁਹਾਨੂੰ ਅਸੀਂ ਦਿਖਾਵਾਂਗੇ। ਸੋ ਤੁਸੀਂ ਉਡੀਕ ਕਰਿਓ ਨਵੇਂ ਵਲੌਗ ਦੀ ਫਿਜ਼ੀ ਤੋਂ। ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।